ਤੇ ਲਗਭਗ ਪਿਛਲੇ ਪੰਦਰਾਂ ਦਿਨਾਂ ਤੋਂ ਕਿਸਾਨੀ ਦੇ ਮਸੀਹਾ, ਕਿਸਾਨੀ ਦੇ ਆਗੂ ਜਗਜੀਤ ਸਿੰਘ ਜੀ ਡੱਲੇਵਾਲ ਉਹ ਭੁੱਖ ਹੜਤਾਲ ਦੇ ਉੱਤੇ ਬੈਠੇ ਹੋਏ ਨੇ। ਤੇ ਅੱਜ ਇੱਥੇ ਪੂਰੇ ਮੋਰਚੇ ਨੇ ਇਹ ਤਹਈਆ ਕੀਤਾ ਹੋਇਆ ਵੀ ਕੋਈ ਕੋਈ ਵੀ ਚੁੱਲ੍ਹਾ ਜਿਹੜਾ ਉਹ ਨਹੀਂ ਬਲ ਰਿਹਾ। ਆਉਣ ਵਾਲੇ ਸਮੇਂ ਵਾਸਤੇ ਖਾਣ ਵਾਸਤੇ ਰੋਟੀ ਬਚ ਜਾਂਦੀ ਹੈ, ਕਿਸਾਨੀ ਬਚ ਸਕਦੀ ਹੈ, ਜਵਾਨੀ ਬਚ ਸਕਦੀ ਹੈ, ਤੇ ਸਾਨੂੰ ਇਹ ਭੁੱਖਾਂ ਤੇ ਆ ਜਿਹੜੀਆਂ ਉਹ ਕੱਟ ਲੈਣੀਆਂ ਚਾਹੀਦੀਆਂ। ਸੋ ਇਹਨਾਂ ਸਾਰੇ ਯੋਧਿਆਂ ਨੂੰ ਵੀ ਪ੍ਰਣਾਮ ਹੈ ਜਿਹੜੇ ਕਿਸਾਨੀ ਨੂੰ ਬਚਾਉਣ ਵਾਸਤੇ ਤੇ ਪੰਜਾਬ ਨੂੰ ਬਚਾਉਣ ਵਾਸਤੇ ਇਹਨਾਂ ਬਾਰਡਰਾਂ ਦੇ ਉੱਤੇ ਪਿਛਲੇ ਕਈ ਮਹੀਨਿਆਂ ਤੋਂ ਡਟ ਕੇ ਬੈਠੇ ਹੋਏ ਆ।
ਜਦ ਵੀ ਦੇਸ਼ ਨੂੰ ਖੂਨ ਦੀ ਲੋੜ ਪੈ ਗਈ, ਹਾਮੀ ਹੱਸ ਕੇ ਭਰੀ ਪੰਜਾਬੀਆਂ ਨੇ। ਜਦ ਵੀ ਮੌਤ ਦੀ ਨਦੀ ਵਿੱਚ ਕਾਂਗ ਆਈ, ਛਾਲਾਂ ਮਾਰ ਕੇ ਤਰੀ ਪੰਜਾਬੀਆਂ ਨੇ।
ਕੀ ਲੱਗਦਾ ਜਿਹੜਾ ਤੁਹਾਡਾ ਕੰਮ ਹੁੰਦਾ ਉਹ ਜਵਾਨੀ 'ਚ, ਨੌਜਵਾਨੀ 'ਚ, ਬਜ਼ੁਰਗਾਂ 'ਚ ਜੋਸ਼ ਭਰਨ ਦਾ ਹੁੰਦਾ। ਜਦੋਂ ਢਾਡੀ ਕਵੀਸ਼ਰੀ ਕਥਾਵਾਚਕ ਪਹੁੰਚਣ ਲੱਗ ਜਾਣ ਮੋਰਚਿਆਂ ਤੇ, ਫਿਰ ਕੋਈ ਰੰਗ ਵੱਖਰਾ ਨਹੀਂ ਹੋ ਜਾਂਦਾ?
ਢਾਡੀਆਂ ਦੇ ਪਿਤਾਮਾ ਬਾਪੂ ਸੋਹਣ ਸਿੰਘ ਸੀਤਲ ਸਾਹਿਬ, ਜਦੋਂ ਮੋਰਚਾ ਲੱਗਾ ਸੀ ਨਾ ਪੰਜਾਬੀ ਸੂਬੇ ਦਾ, ਤੇ ਉਸ ਵੇਲੇ ਉਹਨਾਂ ਨੂੰ ਇੱਕ ਵਾਰੀ ਕਿਸੇ ਨੇ ਪੁੱਛਿਆ ਸੀ ਵੀ ਬਾਪੂ ਜੀ ਤੁਸੀਂ ਨਹੀਂ ਨਾਲ ਤੁਰਦੇ? ਤੇ ਉਹਨਾਂ ਆਖਿਆ ਸੀ ਵੀ ਕਿੰਨੇ ਚੱਲੇ ਜੇ? ਉਹ ਕਹਿੰਦੇ ਜੀ ਸੌ। ਤੇ ਕਹਿੰਦੇ ਜੇ ਮੈਂ ਚਲਿਆ ਜਾਵਾਂ ਤਾਂ ਫੇਰ ਕਿੰਨੇ? ਕਹਿੰਦੇ ਇੱਕ ਸੌ ਇੱਕ। ਤੇ ਕਹਿੰਦੇ ਆ ਜਿਹੜੇ ਸਾਹਮਣੇ ਬੈਠੇ ਜੇ, ਮੈਂ ਇਹਨਾਂ ਦੇ ਸਾਹਮਣੇ ਹਰੀ ਸਿੰਘ ਨਲੂਏ ਦੀਆਂ, ਸ਼ਾਮ ਸਿੰਘ ਅਟਾਰੀ ਦੀਆਂ, ਅਕਾਲੀ ਫੂਲਾ ਸਿੰਘ ਦੀਆਂ ਵਾਰਾਂ ਗਾਵਾਂਗਾ ਨਾ, ਤੇ ਫੇਰ ਇਹ ਕੱਲ ਨੂੰ ਸੌ ਹੋਰ ਤਿਆਰ ਹੋ ਜਾਣਗੇ ਜਾਣ ਵਾਸਤੇ।
ਬਾਪੂ ਜੀ, ਕੋਈ ਵਾਰ ਹੋਰ ਸੁਣਾਓ ਤਾਂ ਕਿ ਜੋਸ਼ ਥੋੜਾ ਜਿਹਾ ਬਾਰਡਰ ਦੇ ਉੱਤੇ।
ਬਣਦੇ ਕਦੇ ਇਤਿਹਾਸ ਨਹੀਂ ਇਸ ਗੱਲੇ, ਅਸੀਂ ਰਾਜਿਆਂ ਦੇ ਬਹੁਤੇ ਪੂਰ ਜੰਮੇ। ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਏ, ਕਿਹੜੀ ਕੌਮ ਨੇ ਬਹੁਤੇ ਮਨਸੂਰ ਜੰਮੇ।
ਪਾਤਸ਼ਾਹਾਂ ਦਾ ਪਾਤਸ਼ਾਹ, ਫਕਰਾਂ ਦਾ ਫਕਰ ਸੀ।
ਉਹ ਨੰਦ ਲਾਲ ਕੇ ਸਿਫਤਾਂ ਬਾਦਸ਼ਾਹ ਦਰਵੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀ ਧਰ ਦਸ਼ਮੇਸ਼ ਦੀਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਅੱਜ ਖੜੇ ਹਾਂ Khanauri Border ਤੇ, ਜਿੱਥੇ ਤਹਈਆ ਕੀਤਾ ਜਿੰਨੀ ਵੀ ਜਥੇਬੰਦੀਆਂ ਉਰੇ ਪਹੁੰਚੇ ਹੋਈਆਂ ਨੇ Khanauri Border ਤੇ, ਸਾਰਿਆਂ ਨੇ ਇੱਕ ਡੱਲੇਵਾਲ ਸਾਹਿਬ ਨੂੰ ਲੈ ਕੇ ਤਹਈਆ ਕੀਤਾ ਵੀ ਸਾਰੇ ਬਾਰਡਰ ਤੇ ਅੱਜ ਚੁੱਲ੍ਹਾ ਨਹੀਂ ਬਲੇਗਾ। ਸਾਡੇ ਨਾਲ ਉਰੇ ਦਿੱਲੀ ਦੀ ਤਰਜ਼ ਤੇ ਜਥੇਬੰਦੀਆਂ ਦੇ ਕੁਝ ਆਗੂ ਤੇ ਕੁਝ ਜਿਹੜੇ ਢਾਡੀ ਬਾਰਾਂ ਗਾਉਂਦੇ ਨੇ, ਜੋਸ਼ ਲਿਆਉਂਦੇ ਨੇ ਨੌਜਵਾਨਾਂ ਦੇ ਵਿੱਚ, ਬਜ਼ੁਰਗਾਂ ਦੇ ਵਿੱਚ, ਉਹ ਜਥੇ ਵੀ ਉਰੇ ਪਹੁੰਚਣੇ ਸ਼ੁਰੂ ਹੋ ਗਏ ਨੇ। ਸਾਡੇ ਨਾਲ ਕਰਦੇ ਹਾਂ ਗੱਲ। ਕੀ ਨਾਮ ਆ ਬਾਬਾ ਜੀ, ਕਿਹੜਾ ਜਥਾ
ਆਪਣਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਵੀਸ਼ਰ ਭਗਤ ਸਿੰਘ ਗੁਰਦਾਸਪੁਰ ਵਾਲੇ, ਨਾਲ ਸਤਨਾਮ ਸਿੰਘ ਜੀ ਲੀਲ ਕਲਾਂ, ਵੀਰ ਸਿੰਘ ਜੀ ਵਾਰਸ, ਮਨਜੀਤ ਸਿੰਘ ਜੀ ਭੰਗੂ। ਅੱਜ ਅਸੀਂ ਖਨੌਰੀ ਮੋਰਚੇ ਦੇ ਉੱਤੇ ਇਹਨਾਂ ਯੋਧਿਆਂ ਦੇ ਦਰਸ਼ਨ ਕਰਨ ਵਾਸਤੇ ਆਏ ਹਾਂ, ਜਿਹੜੇ ਕਿਸਾਨੀ ਦੇ ਵਾਸਤੇ ਪਿਛਲੇ ਕਈ ਮਹੀਨਿਆਂ ਤੋਂ ਇੱਕ ਬੰਨੇ ਉਧਰ Shmbhu Border, ਇੱਕ ਬੰਨੇ ਇਹ ਖਨੌਰੀ ਮੋਰਚੇ ਦੇ ਉੱਤੇ ਡਟ ਕੇ ਬੈਠੇ ਹੋਏ, ਤੇ ਲਗਭਗ ਪਿਛਲੇ ਪੰਦਰਾਂ ਦਿਨਾਂ ਤੋਂ ਕਿਸਾਨੀ ਦੇ ਮਸੀਹਾ, ਕਿਸਾਨੀ ਦੇ ਆਗੂ Jagjit ਸਿੰਘ ਜੀ Dallewal ਉਹ ਭੁੱਖ ਹੜਤਾਲ ਦੇ ਉੱਤੇ ਬੈਠੇ ਹੋਏ ਨੇ। ਤੇ ਅੱਜ ਇੱਥੇ ਪੂਰੇ ਮੋਰਚੇ ਨੇ ਇਹ ਤਹਈਆ ਕੀਤਾ ਹੋਇਆ ਵੀ ਕੋਈ ਕੋਈ ਵੀ ਚੁੱਲ੍ਹਾ ਜਿਹੜਾ ਉਹ ਨਹੀਂ ਬਲ ਰਿਹਾ। ਅਸੀਂ ਪਿੱਛੋਂ ਵੇਖਦੇ ਆਏ ਵੀ ਸਾਰਿਆਂ ਨੇ ਭੁੱਖ ਹੜਤਾਲ ਕੀਤੀ ਹੋਈ ਹੈ ਵੀ ਜੇ ਸਾਡੀ ਇੱਕ ਦਿਨ ਦੀ, ਦੋ ਦਿਨ ਦੀ, ਦਸ ਦਿਨ ਦੀ ਭੁੱਖ ਹੜਤਾਲ ਦੇ ਨਾਲ ਆਉਣ ਵਾਲਾ ਭਵਿੱਖ ਬਚ ਜਾਂਦਾ ਹੈ, ਆਉਣ ਵਾਲੇ ਸਮੇਂ ਵਾਸਤੇ ਖਾਣ ਵਾਸਤੇ ਰੋਟੀ ਬਚ ਜਾਂਦੀ ਹੈ, ਕਿਸਾਨੀ ਬਚ ਸਕਦੀ ਹੈ, ਜਵਾਨੀ ਬਚ ਸਕਦੀ ਹੈ, ਤੇ ਸਾਨੂੰ ਇਹ ਭੁੱਖਾਂ ਤੇ ਆ ਜਿਹੜੀਆਂ ਉਹ ਕੱਟ ਲੈਣੀਆਂ ਚਾਹੀਦੀਆਂ। ਸੋ ਇਹਨਾਂ ਸਾਰੇ ਯੋਧਿਆਂ ਨੂੰ ਵੀ ਪ੍ਰਣਾਮ ਹੈ ਜਿਹੜੇ ਕਿਸਾਨੀ ਨੂੰ ਬਚਾਉਣ ਵਾਸਤੇ ਤੇ ਪੰਜਾਬ ਨੂੰ ਬਚਾਉਣ ਵਾਸਤੇ ਇਹਨਾਂ ਬਾਰਡਰਾਂ ਦੇ ਉੱਤੇ ਪਿਛਲੇ ਕਈ ਮਹੀਨਿਆਂ ਤੋਂ ਡਟ ਕੇ ਬੈਠੇ ਹੋਏ ਆ।
ਕੋਈ ਤੁਕਬੰਦੀ ਸੁਣਾ ਦਿਓ ਕੋਈ ਤੁਸੀਂ ਜੋੜੀ ਹੋਵੇ ਇਸ ਸੰਘਰਸ਼ ਦੇ ਮਹੀ।
ਜਦ ਵੀ ਦੇਸ਼ ਨੂੰ ਖੂਨ ਦੀ ਲੋੜ ਪੈ ਗਈ, ਹਾਮੀ ਹੱਸ ਕੇ ਭਰੀ ਪੰਜਾਬੀਆਂ ਨੇ। ਜਦ ਵੀ ਮੌਤ ਦੀ ਨਦੀ ਵਿੱਚ ਕਾਂਗ ਆਈ, ਛਾਲਾਂ ਮਾਰ ਕੇ ਤਰੀ ਪੰਜਾਬੀਆਂ ਨੇ। ਰਚਿਆ ਮੌਤ ਨੇ ਕਿਧਰੇ ਜਾ ਸਵੰਬਰ, ਲਾੜੀ ਮੌਤ ਦੀ ਵਰੀ ਪੰਜਾਬੀਆਂ ਨੇ। ਚੌਵਾਂ ਪਾਸਿਆਂ ਤੋਂ ਕਿਤੇ ਜਾ ਆਈ ਗੋਲੀ, ਪਹਿਲਾਂ ਹਿੱਕ ਤੇ ਜਰੀ ਪੰਜਾਬੀਆਂ ਨੇ।
ਇਹ ਬਿਲਕੁਲ ਸੱਚ ਹੈ। ਇਸ ਬਾਰਡਰ ਦੇ ਉੱਤੇ ਜਿੱਦਣ ਦਿੱਲੀ ਜਾਣ ਦਾ ਸਾਡਾ ਪ੍ਰੋਗਰਾਮ ਸੀ ਤੇ ਉਦਣ ਵੇਖਿਆ ਵੀ ਸਰਕਾਰ ਵੱਲੋਂ ਗੋਲੀਆਂ ਮਾਰੀਆਂ ਗਈਆਂ ਤੇ ਸ਼ੁਭ ਕਰਨ ਵਰਗੇ ਸੂਰਮਿਆਂ ਨੇ ਆਪਣੀ ਛਾਤੀ ਅੱਗੇ ਡਾਹ ਕੇ ਤੇ ਉਹ ਗੋਲੀਆਂ ਜਿਹੜੀਆਂ ਖਾਧੀਆਂ। ਇਹ ਸਾਰੀਆਂ ਦੀਆਂ ਸਾਰੀਆਂ ਕੁਰਬਾਨੀਆਂ ਕਿਸਾਨੀ ਵਾਸਤੇ ਨੇ। ਜੇ ਸਾਡੇ ਵਡੇਰੇ ਔਰੰਗਜ਼ੇਬ ਦੇ ਨਾਲ ਜਾਂ ਦਿੱਲੀ ਦਰਬਾਰ ਦੇ ਨਾਲ ਮੱਥਾ ਲਾ ਕੇ ਕੁਰਬਾਨੀਆਂ ਦਿੰਦੇ ਰਹੇ ਨੇ, ਤੇ ਅੱਜ ਵੀ ਕਿਤੇ ਨਾ ਕਿਤੇ ਮੈਂ ਕਹਿੰਦਾ ਉਸੇ ਔਰੰਗਜ਼ੇਬ ਦੀ ਰੂਹ ਜਿਹੜੀ ਉਹ ਦਿੱਲੀ ਦੇ ਤਖਤੇ ਦੇ ਉੱਤੇ ਬਹਿਣ ਵਾਲਿਆਂ ਦੇ ਅੰਦਰ ਵਾਸ ਕਰਦੀ ਹੈ। ਪਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵਾਰਸ ਬਾਬਾ ਮਤੀ ਦਾਸ ਜੀ, ਬਾਬਾ ਸਤੀ ਦਾਸ, ਭਾਈ ਦਿਆਲਾ ਜੀ ਦੇ ਵਾਰਸ ਜਿਹੜੇ ਨੇ ਨਾ, ਉਹ ਅੱਜ ਫੇਰ ਇਹਨਾਂ ਬਾਰਡਰਾਂ ਦੇ ਉੱਤੇ ਬਹਿ ਕੇ ਕਹਿੰਦੇ ਵੀ ਜੇ ਉਦਣ ਅਸੀਂ ਕੁਰਬਾਨੀਆਂ ਦੇ ਸਕਦੇ ਹਾਂ, ਕਿਸੇ ਦੀ ਈਨ ਨਹੀਂ ਨਾ ਮੰਨੀ, ਤੇ ਅੱਜ ਵੀ ਅਸੀਂ ਆਪਣੇ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਹੱਕੀ ਮੰਗਾਂ ਨੂੰ ਮਨਾਉਣ ਵਾਸਤੇ ਕੁਰਬਾਨੀਆਂ ਦੇਣ ਵਾਸਤੇ ਤਿਆਰ ਹਾਂ, ਚਾਹੇ ਇੱਕ ਸਿਰ ਲੱਗੇ, ਚਾਹੇ ਦੋ ਸਿਰ ਲੱਗੇ, ਚਾਹੇ ਦਸ ਸਿਰ ਲੱਗਣ, ਜਿੰਨਾ ਚਿਰ ਇਹ ਹੱਕੀ ਮੰਗਾਂ, ਕਿਉਂਕਿ ਇਹਦੇ ਵਿੱਚ ਨਜਾਇਜ਼ ਕੁਝ ਵੀ ਨਹੀਂ ਹੈ।
ਕਿਉਂਕਿ ਜੇ ਕੋਈ ਨੌਕਰੀ ਕਰਨ ਵਾਲਾ ਨੌਕਰੀ ਵਾਸਤੇ ਜਾਂਦਾ ਨਾ, ਤੇ ਉਹ ਕਹਿੰਦਾ ਮੈਨੂੰ ਦੱਸੋ ਮੈਨੂੰ ਤਨਖਾਹ ਕਿੰਨੀ ਦਿਓਗੇ, ਮੇਰੇ ਨਾਲ ਕੀ ਐਗਰੀਮੈਂਟ ਕਰਦੇ ਜੇ। ਤੇ ਇਸੇ ਤਰ੍ਹਾਂ ਹੀ ਐਮਐਸਪੀ ਗਰੰਟੀ ਕਾਨੂੰਨ ਵੀ ਸਾਨੂੰ ਦੱਸੋ ਸਾਡੀ ਫਸਲ ਪੱਕੀ ਜਿਹੜੀ ਉਹ ਕਿੰਨੇ ਮੁੱਲ ਦੇ ਉੱਤੇ ਖਰੀਦੋਗੇ। ਸੋ ਇਹਨਾਂ ਹੱਕੀ ਮੰਗਾਂ ਵਾਸਤੇ ਇੱਥੇ ਜਿਹੜਾ ਉਹ ਡਟ ਕੇ ਬੈਠੇ ਹੋਏ ਆ। ਸਮੇਂ-ਸਮੇਂ ਦੇ ਨਾਲ ਕਵੀਸ਼ਰ, ਢਾਡੀ, ਰਾਗੀ, ਕਥਾਵਾਚਕ ਜਿਹੜੇ ਉਹ ਵੀ ਆਉਂਦੇ ਰਹਿੰਦੇ ਨੇ ਤੇ ਇੱਥੇ ਹਾਜ਼ਰੀਆਂ ਭਰਦੇ ਰਹਿੰਦੇ ਨੇ।
ਕੀ ਲੱਗਦਾ ਜਿਹੜਾ ਤੁਹਾਡਾ ਕੰਮ ਹੁੰਦਾ ਉਹ ਜਵਾਨੀ 'ਚ, ਨੌਜਵਾਨੀ 'ਚ, ਬਜ਼ੁਰਗਾਂ 'ਚ ਜੋਸ਼ ਭਰਨ ਦਾ ਹੁੰਦਾ, ਜਦੋਂ ਢਾਡੀ ਕਵਿਸ਼ਰੀ ਕਥਾਵਾਚਕ ਪਹੁੰਚਣ ਲੱਗ ਜਾਣ ਮੋਰਚਿਆਂ ਤੇ, ਫਿਰ ਕੋਈ ਰੰਗ ਵੱਖਰਾ ਨਹੀਂ ਹੋ ਜਾਂਦਾ ਲੱਗਦਾ?
ਬਿਲਕੁਲ ਬਿਲਕੁਲ, ਇਹ ਰੰਗ ਜਿਹੜਾ ਉਹ ਵੱਖਰਾ ਹੋ ਜਾਂਦਾ। ਢਾਡੀਆਂ ਦੇ ਪਤਾਮਾ ਬਾਪੂ ਸੋਹਣ ਸਿੰਘ ਸੀਤਲ ਸਾਹਿਬ ਜਦੋਂ ਮੋਰਚਾ ਲੱਗਾ ਸੀ ਨਾ ਪੰਜਾਬੀ ਸੂਬੇ ਦਾ, ਤੇ ਉਸ ਵੇਲੇ ਉਹਨਾਂ ਨੂੰ ਇੱਕ ਵਾਰੀ ਕਿਸੇ ਨੇ ਪੁੱਛਿਆ ਸੀ ਵੀ ਬਾਪੂ ਜੀ ਤੁਸੀਂ ਨਹੀਂ ਨਾਲ ਤੁਰਦੇ? ਤੇ ਉਹਨਾਂ ਆਖਿਆ ਸੀ ਵੀ ਕਿੰਨੇ ਚੱਲੇ ਜੇ? ਉਹ ਕਹਿੰਦੇ ਜੀ ਸੌ। ਤੇ ਕਹਿੰਦੇ ਜੇ ਮੈਂ ਚਲਿਆ ਜਾਵਾਂ ਤਾਂ ਫੇਰ ਕਿੰਨੇ? ਕਹਿੰਦੇ ਇੱਕ ਸੌ ਇੱਕ। ਤੇ ਕਹਿੰਦੇ ਆ ਜਿਹੜੇ ਸਾਹਮਣੇ ਬੈਠੇ ਜੇ, ਮੈਂ ਇਹਨਾਂ ਦੇ ਸਾਹਮਣੇ ਹਰੀ ਸਿੰਘ ਨਲੂਏ ਦੀਆਂ, ਸ਼ਾਮ ਸਿੰਘ ਅਟਾਰੀ ਦੀਆਂ, ਅਕਾਲੀ ਫੂਲਾ ਸਿੰਘ ਦੀਆਂ ਵਾਰਾਂ ਗਾਵਾਂਗਾ ਨਾ, ਤੇ ਫੇਰ ਇਹ ਕੱਲ ਨੂੰ ਸੌ ਹੋਰ ਤਿਆਰ ਹੋ ਜਾਣਗੇ ਜਾਣ ਵਾਸਤੇ। ਸੋ ਇਸ ਕਰਕੇ ਢਾਡੀ, ਕਵੀਸ਼ਰ, ਕੌਮ ਦੇ ਕਥਾਵਾਚਕ ਜਿਹੜੇ ਨਾ ਉਹ ਕੌਮ ਦੇ ਵਿੱਚ ਨਵੀਂ ਰੂਹ ਫੂਕਦੇ ਨੇ। ਤੇ ਜਦੋਂ ਇਹਨਾਂ ਸਟੇਜਾਂ ਤੋਂ ਆਣ ਕੇ ਕੌਮਾਂ ਦਾ ਇਤਿਹਾਸ, ਵੱਡਿਆਂ ਦਾ ਇਤਿਹਾਸ, ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ, ਅਜੀਤ ਸਿੰਘ, ਜੁਝਾਰ ਸਿੰਘ ਦੀਆਂ ਗੱਲਾਂ ਕੀਤੀਆਂ ਜਾਣਗੀਆਂ ਨਾ, ਫਿਰ ਲੜਨ ਦਾ ਹੋਰ ਜਜ਼ਬਾ ਜਿਹੜਾ ਉਹ ਲੜਨ ਵਾਲੀਆਂ ਕੌਮਾਂ ਦੇ ਵਿੱਚ ਵੱਡਾ ਹੋ ਜਾਂਦਾ ਹੈ।
ਬਾਪੂ ਜੀ, ਕੋਈ ਵਾਰ ਹੋਰ ਸੁਣਾਓ ਤਾਂ ਕਿ ਜੋਸ਼ ਥੋੜਾ ਜਿਹਾ ਬਾਰਡਰ ਦੇ ਉੱਤੇ ਹੋਰ ਆ ਜਾਏ।
ਬਣਦੇ ਕਦੇ ਇਤਿਹਾਸ ਨਹੀਂ ਇਸ ਗੱਲੇ, ਅਸੀਂ ਰਾਜਿਆਂ ਦੇ ਬਹੁਤੇ ਪੂਰ ਜੰਮੇ। ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਏ, ਕਿਹੜੀ ਕੌਮ ਨੇ ਬਹੁਤੇ ਮਨਸੂਰ ਜੰਮੇ।
ਅਮਰ ਰਹਿੰਦੀਆਂ ਜੱਗ ਤੇ ਉਹ ਕੌਮਾਂ, ਅਮਰ ਰਹਿੰਦੀਆਂ ਜੱਗ ਤੇ ਉਹ ਕੌਮਾਂ, ਜਿਹੜੀ ਕੌਮ ਨੂੰ ਮਰਨ ਦਾ ਝੱਲ ਪੈ ਜੇ, ਪੈਣਾ ਅੰਤ ਨੂੰ ਮੁੱਲ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ ਤੇ ਭਾਵੇਂ ਕੱਲ ਪੈ ਜੇ।
ਕੱਲ ਪੈ ਜੇ। ਇੱਕ ਬੇਨਤੀ ਹੈ, ਜਿਹੜੇ ਅਜੇ ਤੀਕ ਘਰਾਂ ਦੇ ਵਿੱਚੋਂ ਨਹੀਂ ਨਾ ਨਿਕਲੇ, ਉਹਨਾਂ ਦੇ ਸਾਹਮਣੇ ਵੀ ਇਹ ਸਾਰੇ ਦਾ ਸਾਰਾ ਇਤਿਹਾਸ ਲਿਖਿਆ ਜਾ ਰਿਹਾ। ਜਿਵੇਂ ਪਹਿਲਾ ਇਤਿਹਾਸ ਗਾਉਂਦੇ ਆ ਨਾ, ਇਹ ਵੀ ਇਤਿਹਾਸ ਆਉਣ ਵਾਲੇ ਸਮੇਂ ਦੇ ਵਿੱਚ ਲਿਖ ਕੇ ਤੇ ਗਾਇਆ ਜਾਣਾ। ਤੇ ਜੇਕਰ ਅੱਜ ਇਹਨਾਂ ਮੋਰਚਿਆਂ ਦਾ ਹਿੱਸਾ ਨਾ ਨਾ ਬਣੇ, ਤੇ ਫਿਰ ਆਉਣ ਵਾਲੀਆਂ ਪੀੜ੍ਹੀਆਂ ਨੂੰ, ਨਿਆਣਿਆਂ ਨੂੰ ਕੀ ਦੱਸਾਂਗੇ ਵੀ ਜਿੱਦਣ ਕਿਸਾਨੀ ਦਾ ਆਗੂ, ਕਿਸਾਨੀ ਦਾ ਯੋਧਾ ਮਹਾਬਲੀ ਸੂਰਮਾ Jagjit Singh Dallewal, ਸਰਵਣ ਸਿੰਘ ਪੰਧੇਰ ਹੁਣੀ ਜਾਂ ਹੋਰ ਸੂਰਮੇ ਜਿਹੜੇ ਬਾਰਡਰਾਂ ਦੇ ਉੱਤੇ ਡਟੇ ਸੀ, ਉਦਣ ਅਸੀਂ ਰਜਾਈਆਂ ਲੈ ਕੇ ਉੱਤੇ ਸੁੱਤੇ ਪਏ ਸਾਂ।
ਉਦਣ ਅਸੀਂ ਉਹਨਾਂ ਬਾਰਡਰਾਂ ਦੇ ਉੱਤੇ ਕਿਉਂ ਨਹੀਂ ਗਏ, ਕਿਉਂ ਨਹੀਂ ਉਹਨਾਂ ਦਾ ਸਹਿਯੋਗ ਦਿੱਤਾ? ਸੋ ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ, ਆਪਣੇ ਘਰਾਂ ਦੇ ਕੰਮਕਾਰ ਤਿਆਗ ਕੇ, ਉਹਨਾਂ ਕੰਮਾਂ ਕਾਰਾਂ ਦੀ ਵੰਡ ਕਰਕੇ, ਬੀਬੀਆਂ ਦੀ ਡਿਊਟੀ ਲਾ ਕੇ ਤੇ ਆਪ ਇਹਨਾਂ ਮੋਰਚਿਆਂ ਦਾ ਹਿੱਸਾ ਬਣੋ, ਤਾਂ ਕਿ ਜਿਹੜਾ ਅੱਜ ਇਤਿਹਾਸ ਇਸ Khanauri Border ਦੇ ਉੱਤੇ ਜਾਂ ਉਧਰ Shmbhu Border ਦੇ ਉੱਤੇ ਲਿਖਿਆ ਜਾ ਰਿਹਾ ਨਾ, ਇਸ ਇਤਿਹਾਸ ਦਾ ਅਸੀਂ ਵੀ ਹਿੱਸਾ ਬਣੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਮਾਣ ਨਾਲ ਆਖੀਏ ਵੀ ਜਦੋਂ ਕਿਸਾਨੀ ਦੀ ਜੰਗ ਲੜੀ ਜਾ ਰਹੀ ਸੀ ਨਾ, ਉਦਣ ਉਸ ਕਿਸਾਨੀ ਦੀ ਜੰਗ ਦੇ ਵਿੱਚ ਮੈਂ ਵੀ ਹਿੱਸਾ ਪਾਉਣ ਵਾਸਤੇ ਗਿਆ ਸਾਂ। ਇਸ ਕਰਕੇ ਇਸ ਬੇਨਤੀ ਨੂੰ ਵੀ ਜ਼ਰੂਰ ਜਿਹੜਾ ਉਹ ਪਿੰਡਾਂ ਵਿੱਚ ਬੈਠੇ ਹੋਏ ਸਾਡੇ ਕਿਸਾਨ ਮਜ਼ਦੂਰ ਵੀਰ ਜ਼ਰੂਰ ਜਿਹੜਾ ਉਹ ਲਾਗੂ ਕਰਨ ਜੀ।
ਹਾਂਜੀ, ਕੀ ਸੁਣਾਓ?
ਕਲਗੀਧਰ ਦਸ਼ਮੇਸ਼ ਪਿਤਾ ਦਾ ਜਗ ਤੇ ਸਾਨੀ ਨਹੀਂ, ਦੁਨੀਆ ਵਿੱਚ ਕੋਈ ਐਸੀ ਕਰ ਸਕਿਆ ਕੁਰਬਾਨੀ ਨਹੀਂ।
ਉਹ ਵਿੱਚ ਸ਼ਹੀਦਾਂ ਲਿਖੀਆਂ ਨੇ ਕਈ ਪੁਸ਼ਤਾਂ ਜੇਸ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਛੋਟੀ ਉਮਰੇ ਬਾਪੂ ਜੋ ਹੱਥੀਂ ਕੁਰਬਾਨ ਕਰੇ, ਲੋਕਾਂ ਜੇ ਜੋ ਦੁਖੜੇ ਹੱਸ ਕੇ ਆਪਣੇ ਸੀਸ ਜਰੇ।
ਕਿੰਨੀਆਂ ਉੱਚੀਆਂ ਸੋਚਾਂ ਸਨ ਉਸ ਬਾਲ ਵਰੇਸ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਪੌਲ ਖੰਡੇ ਦੀ ਦੇ ਕੇ ਐਸਾ ਸਿੰਘ ਸਜਾ ਦਿੱਤਾ, ਦੱਬੇ ਕੁਚਲੇ ਲੋਕਾਂ ਨੂੰ ਸਰਦਾਰ ਬਣਾ ਦਿੱਤਾ।
ਉਹ ਜਾਤ ਪਾਤ ਜੰਜੀਰਾਂ ਦਿੱਤੀਆਂ ਕੱਟ ਹਮੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਹੀਰਿਆਂ ਦੀ ਮਾਲਾ ਸੀ, ਸੁਨਹਿਰੀ ਚੱਕਰ ਸੀ, ਪਾਤਸ਼ਾਹਾਂ ਦਾ ਪਾਤਸ਼ਾਹ ਫਕਰਾਂ ਦਾ ਫਕਰ ਸੀ।
ਉਹ ਨੰਦ ਲਾਲ ਕੇ ਸਿਫਤਾਂ ਬਾਦਸ਼ਾਹ ਦਰਵੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀ ਧਰ ਦਸ਼ਮੇਸ਼ ਦੀਆਂ।
ਯੋਧਿਆਂ ਦੀਆਂ ਬਾਰਾਂ ਜਦੋਂ ਬਾਰਡਰਾਂ ਤੇ ਜਾਂ ਕੁਰਬਾਨੀ ਦੇਣ ਵਾਸਤੇ ਜਦੋਂ ਇਹ ਸੂਰਮਿਆਂ ਨੂੰ ਤਿਆਰ ਕੀਤਾ ਤੇ ਗੁਰੂ ਪਾਤਸ਼ਾਹ ਨੇ, ਤਾਂ ਇਹਨਾਂ ਦੀ ਡਿਊਟੀ ਲਾਈ ਤੀ ਵੀ ਤੁਸੀਂ ਨੇ ਜੋਸ਼ ਭਰਨਾ ਸੰਘਰਸ਼ਾਂ ਦੇ ਵਿੱਚ। ਜਦੋਂ ਅਈਆਂ ਜਾਂ ਬਾਰਾਂ ਗਾ ਕੇ ਜੋਸ਼ ਭਰਦੇ ਨੇ ਤਾਂ ਨੌਜਵਾਨੀ ਜਿਹੜੇ ਬਜ਼ੁਰਗ ਹੁੰਦੇ ਨੇ ਉਹ ਵੀ ਛਾਲਾਂ ਮਾਰ ਕੇ ਰਜੇ ਚੋਂ ਬਾਹਰ ਨਿਕਲ ਆਉਂਦੇ। ਕੈਮਰਾਮੈਨ ਦੀਪਕ ਦੇ ਨਾਲ ਇਕਬਾਲ ਸਿੰਘ ਫੱਗੂਵਾਲਾ, ਖਨੌਰੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।